ਇੱਦਾਂ ਦੀ ਗੱਲ ਕਦੀ ਸੁਣਨ ਨੂੰ ਮਿਲੇ ਨਾ, ਜੋ ਭੱਲਾ ਸਾਹਿਬ ਬਾਰੇ, ਸਰਦੂਲ ਸਾਹਿਬ ਬਾਰੇ ਸੁਣੀਆਂ ਨੇ ਕਿ ਕਰੋ ਦੁਆ ਕਿ ਸੂਰਜ ਸਾਡਾ ਮਗਦਾ ਰਹੇ, ਇਸ ਧਰਤੀ ਤੇ ਚਾਨਣ ਮੇਲਾ ਲੱਗਦਾ ਰਹੇ, ਇਸ ਧਰਤੀ ਤੇ ਚਾਨਣ ਮੇਲਾ ਲੱਗਦਾ ਰਹੇ। ਕਰੋ ਜੋ ਕਰਨਾ ਤੁਹਾਨੂੰ ਕੋਈ ਰੋਕ ਨਹੀਂ, ਕਿਉਂਕਿ ਇੱਥੇ ਸਾਰੇ ਬੁੱਧੀਜੀਵੀ ਬੈਠੇ ਆ। ਇਹ ਨੌਜਵਾਨਾਂ ਦੇ ਪ੍ਰਤੀ ਸ਼ੇਰ ਆ ਜਿਹੜਾ ਦਾਸ ਅਰਜ਼ ਕਰ ਰਿਹਾ ਕਿ ਕਰੋ ਜੋ ਕਰਨਾ ਤੁਹਾਨੂੰ ਕੋਈ ਰੋਕ ਨਹੀਂ, ਖਿਆਲ ਅਸਾਨੂੰ ਬਸ ਵੱਡਿਆਂ ਦੀ ਪੱਗ ਦਾ ਰਹੇ, ਇਸ ਧਰਤੀ ਤੇ ਚਾਨਣ ਮੇਲਾ ਲੱਗਦਾ ਰਹੇ।
ਵਾਹ, ਬਹੁਤ ਵਧੀਆ।
ਸੋ ਹਮੇਸ਼ਾ ਚਾਨਣ ਦੀਆਂ ਗੱਲਾਂ ਕਰੀਏ, ਖੁਸ਼ੀਆਂ ਦੀਆਂ ਗੱਲਾਂ ਕਰੀਏ, ਇਹੋ ਜਿਹੀ ਗੱਲ ਕਦੀ ਕੰਨ ਸੁਣਨ ਨੂੰ ਮਿਲੇ ਨਾ ਕਿ ਆਹ ਬੰਦਾ ਵੱਡਾ ਬੰਦਾ ਚਲਾ ਗਿਆ ਦੁਨੀਆ ਤੋਂ। ਸੋ ਇਸ ਕਰਕੇ ਇਹੀ।
बड़े गौर से सुन रहा था जमाना हमको, हम ही सो गए दास्तां कहते कहते। ਫਰਾਕ ਸਾਹਿਬ ਦਾ ਸ਼ੇਰ ਹੈ ਇੱਕ ਬਈ, आने वाली नस्लें तुम पर फख्र करेगी जाने मन, जब उनको मालूम पड़ेगा कि तुमने फराक को देखा था। ਸਾਨੂੰ ਇਸ ਚੀਜ਼ ਦਾ ਫਖਰ ਆ ਕਿ ਅਸੀਂ ਉਸ ਇਨਸਾਨ ਦੇ ਨਾਲ ਜ਼ਿੰਦਗੀ ਕੱਟੀ, ਕਿਉਂਕਿ ਸਾਨੂੰ ਕਿਉਂਕਿ ਜਿਹੜੇ ਲੋਕਾਂ ਨਾਲ, ਵੱਡੇ ਲੋਕਾਂ ਨਾਲ ਜੇ ਤੁਸੀਂ ਰਹਿੰਦੇ ਹੋ ਤੇ ਤੁਸੀਂ ਆਪਣੇ ਆਪ ਤੁਹਾਡੇ 'ਚ ਵੱਡਾਪਨ ਮਹਿਸੂਸ ਹੋਣ ਲੱਗ ਜਾਂਦਾ। ਜਿਵੇਂ ਸ- ਭੈਣ ਜੀ ਨੇ ਦੱਸਿਆ ਸੁਮਨ ਨੇ ਵੀ ਸਰਦੂਲ ਬਹੁਤ ਮਜ਼ਾਹੀਆ ਸੀ। ਉਹ ਇੰਨਾ ਮਜ਼ਾਹੀਆ ਸੀ ਤੇ ਪਿੱਛੇ ਜੇ ਸਾਡੇ ਪਿੰਡ ਮੇਲਾ ਲੱਗਦਾ, ਬਾਬਾ ਸੁਨੀਲਾ ਦੀ ਯਾਦ 'ਚ ਮੇਲਾ ਲੱਗਦਾ, ਤੇ ਮੈਂ ਉਹਨੂੰ ਕਿਹਾ, ਯਾਰ ਸਰਦੂਲ, ਸਾਡੇ ਪਿੰਡ ਪ੍ਰੋਗਰਾਮ ਕਰ ਲਈ। ਮੈਨੂੰ ਕਹਿੰਦਾ, ਬਾਈ ਜੀ ਮੈਂ ਆਉਂਗਾ, ਤੇ ਉਹ ਆਇਆ। ਮੈਂ ਕਿਹਾ ਬਾਰਾਂ ਇੱਕ ਵਜੇ ਆ ਜੀ, ਬਾਰਾਂ ਵਜੇ ਇੱਕ ਵਜੇ ਪੂਰਾ ਇਕੱਠ ਹੁੰਦਾ, ਤੂੰ ਗਾ ਜਾਵੀਂ। ਕਹਿੰਦਾ ਠੀਕ ਹੈ ਜੀ। ਉਹ ਆਇਆ ਛੇ ਸ਼ਾਮ ਨੂੰ ਛੇ ਸੱਤ ਵਜੇ। ਜਦੋਂ ਆਇਆ ਤੇ ਸਾਰੇ ਲੋਕੀ ਚਲੇ ਗਏ। ਮੈਂ ਯਾਰ ਟਾਈਮ ਤੇ ਕਿੱਲ ਕੀਤਾ ਸੀ, ਟਾਈਮ ਨਾਲ ਕਰ ਲੈਂਦਾ ਤੇ ਕਿੰਨੀ ਚੰਗੀ ਗੱਲ ਸੀ। ਮੈਨੂੰ ਕਹਿੰਦਾ, ਬਾਈ ਜੀ ਮੈਂ ਸੱਚੀ ਗੱਲ ਦੱਸਦਾ ਵੀ ਮੈਂ ਤੁਰ ਪਿਆ ਸੀ, ਤਿਆਰ ਹੋ ਤੁਰ ਪਿਆ ਸੀ, ਜਦੋਂ ਮੈਂ ਤੁਰਨ ਲੱਗਿਆ ਤੇ ਮੈਨੂੰ ਬਲੱਡ ਪ੍ਰੈਸ਼ਰ ਹੋ ਗਿਆ ਤੇ ਮੈਂ ਦਵਾਈ ਲੈ ਕੇ ਪੈ ਗਿਆ। ਮੈਂ ਕਿਹਾ ਯਾਰ ਸੈਰ ਕਰਿਆ ਕਰ। ਕਹਿੰਦਾ ਸੈਰ ਮੈਂ ਬਹੁਤ ਕਰਦਾ। ਮੈਂ ਕਿੰਨੀ ਕਰਦਾ? ਕਹਿੰਦਾ ਸੋਲਾਂ ਸਤਾਰਾਂ ਕਿਲੋਮੀਟਰ ਰੋਜ਼ ਸੈਰ ਕਰਦਾ। ਮੈਂ ਕਿਹਾ ਯਾਰ ਇੰਨੀ? ਕਹਿੰਦਾ ਜਦੋਂ ਸਤਾਰਵਾਂ ਕਿਲੋਮੀਟਰ ਸ਼ੁਰੂ ਕਰਦਾ ਮੇਰੀ ਅੱਖ ਖੁੱਲ ਜਾਂਦੀ ਹੈ। ਦੱਸੋ ਉਹਨੂੰ ਮੈਂ ਕੀ ਜਵਾਬ ਦੇਵਾਂ? ਕਿ ਇਹ ਐਸੇ ਐਸੇ ਫਨਕਾਰ ਸੀ, ਜੇ ਗਲੋਂ ਬੰਦੇ ਨੂੰ ਲਾਉਣਾ ਤੇ ਬੜੇ ਤਰੀਕੇ ਨਾਲ ਲਾਉਣਾ ਫਿਰ ਬੋਲ ਨਾ ਸਕੇ। ਐਦਾਂ ਹੀ ਪਿੱਛੇ ਜੇ ਸੁਰਿੰਦਰ ਸ਼ਿੰਦਾ ਜੀ ਦੇ ਘਰ ਨਾਲ ਅਕਸਰ ਭੱਲਾ ਸਾਹਿਬ, ਕਿਉਂਕਿ ਇਹ ਜਾਣਦੇ ਸਾਰੇ, ਭੱਲਾ ਸਾਹਿਬ ਅ- ਅ- ਬਿਨਾਂ ਗੱਲ ਤੋਂ ਨੋਕ ਝੋਕ ਉਹਨਾਂ ਨੂੰ ਫਸਾ ਲੈਂਦੇ ਸੀ। ਤੇ ਸ਼ਿੰਦਾ ਜੀ ਨੇ ਕਹਿਣਾ ਮੈਂ ਦੇਖੇ ਫਿਰ ਕੀ ਕਰੂੰਗਾ। ਫਿਰ ਵਿੱਚ ਗੁਰਭਜਨ ਗਿੱਲ ਹੁਣਾਂ ਨੇ ਲੈ ਕੇ ਸਮਝੌਤਾ ਕਰਾ ਦੇਣਾ, ਇਹਨਾਂ ਨੇ ਕੁਝ ਨਾ ਕੁਝ ਕਹਿ ਦੇਣਾ। ਪਿੱਛੇ ਜੇ ਜਦੋਂ ਮੇਰੇ ਘਰ ਸੁਖਮਨੀ ਸਾਹਿਬ ਦਾ ਪਾਠ ਸੀ ਤੇ ਮੈਂ ਭੱਲਾ ਜੀ ਨੂੰ ਕਿਹਾ, ਮੈਂ ਬਾਈ ਜੀ ਆਇਓ। ਕਹਿੰਦਾ ਮੈਂ ਜ਼ਰੂਰ ਆਊਂ। ਉਹ ਆ ਗਏ ਤੇ ਚਾਰ ਪੰਜ ਦਿਨ ਪਹਿਲਾਂ ਸੁਰਿੰਦਰ ਸ਼ਿੰਦਾ ਜੀ ਦੇ ਘਰ ਅਖੰਡ ਪਾਠ ਦਾ ਭੋਗ ਸੀ, ਉੱਥੇ ਕਿਤੇ ਭੱਲਾ ਜੀ ਗਏ ਨਾ। ਜਦੋਂ ਆ ਸਾਡੇ ਘਰ ਆਏ ਤੇ ਗਾਹਾਂ ਸ਼ਿੰਦਾ ਜੀ ਖੜੇ, ਉਹਨੂੰ ਕਹਿੰਦਾ ਇੱਥੇ ਸੰਦੀਲੇ ਦੇ ਘਰ ਆ ਗਏ ਹਾਂ, ਮੇਰੇ ਨਹੀਂ ਆਇਆ। ਉਹ ਕਹਿੰਦਾ ਜੀ, ਜਦੋਂ ਤੁਸੀਂ ਹੁਣ ਕਰੋਗੇ ਨਾ ਉਦੋਂ ਮੈਂ ਆ ਜਾਊਂਗਾ, ਹੁਣ ਤੈਨੂੰ ਮੈਂ ਵੱਢਣਾ।
Bhalla ਮੇਰੇ ਵੱਲ ਹੱਸਦਾ, ਮੈਂ ਕੀ ਗੱਲ? ਕਹਿੰਦਾ ਆਫਰਿਆ ਖੜਾ। ਮੈਂ ਕੋਈ ਗੱਲ ਨਹੀਂ, ਮੈਂ ਪਰੋਸਦਾ। ਮੈਂ ਛਿੰਦੇ ਜੀ ਕਹਾਂ ਕਿ ਕਾਰ ਲੈ ਕੇ ਤੁਰ ਗਿਆ। ਮੈਂ ਕੀ ਗੱਲ? ਕਹਿੰਦਾ ਤੂੰ ਤਾਂ ਭੱਲੇ ਦੀ ਚਮਚੀ ਮਾਰਦਾ। ਉਹ ਮੈਂ ਕਿਹਾ ਜੀ ਮੇਰਾ ਤਾਂ ਫਰਜ਼ ਬਣਦਾ ਸਾਰਿਆਂ ਨੂੰ ਜੀ ਆਇਆਂ ਕਹਿਣਾ। ਕਈ ਮਿੱਠੀਆਂ ਯਾਦਾਂ ਨੇ ਉਹਨਾਂ ਦੀਆਂ। ਅਸੀਂ ਤਾਂ ਕਈ ਵਾਰੀ ਐਸੇ ਲੋਕ ਚਲੇ ਜਾਂਦੇ ਨੇ ਵੀ ਤੁਹਾਨੂੰ ਤੁਸੀਂ ਸੋਚਾਂ 'ਚ ਪੈ ਜਾਂਦੇ ਵੀ ਇਹ ਹੋਇਆ ਕਿਵੇਂ ਸਾਡੇ ਨਾਲ, ਕਿਉਂਕਿ ਜਿਹਦਾ ਕੋਈ ਅਲਟਰਨੇਟਿਵ ਨਹੀਂ ਹੁੰਦਾ, ਕੋਈ ਕੋਈ ਉਹਦਾ ਜ਼ਰੀਆ ਨਹੀਂ ਹੁੰਦਾ ਵੀ ਤੁਸੀਂ ਉਸ ਘਾਟਾ ਪੂਰਾ ਕਰ ਜਾਓ, ਕਿਉਂਕਿ ਸਾਰਿਆਂ ਨੇ ਬੋਲਣਾ ਬਹੁਤ ਸਤਿਕਾਰਯੋਗ ਸਾਰੇ ਇੱਥੇ ਪਰਸਨੈਲਿਟੀਜ਼ ਨੇ। ਮੈਨੂੰ ਮਨਜੀਤ, ਮੈਂ ਰੂਪਵਾਲੀ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਵੀ ਮੈਨੂੰ ਉਹਨਾਂ ਲੋਕਾਂ ਦੇ ਦਰਸ਼ਨ ਹੋਏ ਜਿਨ੍ਹਾਂ ਨੂੰ ਮੈਂ ਸੁਣਦਾ ਰਿਹਾ, ਜਿਨ੍ਹਾਂ ਨੂੰ ਜਿਨ੍ਹਾਂ ਸਾਡਾ ਮਿਲਣਾ ਸਾਡਾ ਫਰਜ਼ ਬਣਦਾ, ਕਿਉਂਕਿ ਐਸੇ ਲੋਕਾਂ ਨੂੰ ਜ਼ਿੰਦਗੀ ਕਦੇ ਕਦੇ ਮੌਕਾ ਮਿਲਦਾ। ਭਾਵੇਂ ਬਹੁਤ ਅਸੀਂ ਦੁੱਖ ਦੇ ਮੌਕੇ ਤੇ ਮਿਲੇ ਆ, ਪਰ ਇਹਨਾਂ ਲੋਕ ਜਦੋਂ ਸਾਰੇ ਲੋਕ ਤੁਸੀਂ ਦੁਆ ਕਰਦੇ ਹੋ ਤੇ ਦੁਆ ਕਬੂਲ ਹੁੰਦੀ ਹੈ। ਸਾਰਿਆਂ ਨੇ ਦੁਆ ਕੀਤੀ ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਨਿਵਾਸ ਦੇਈਂ ਤੇ ਉਸ ਫਨਕਾਰ ਨੂੰ ਇੰਨੀਆਂ ਖੁਸ਼ੀਆਂ ਦੇ ਜਿੰਨੀਆਂ ਇੱਥੋਂ ਦੇ ਗਿਆ ਤੋਂ ਹਜ਼ਾਰ ਲੱਖ ਗੁਣੇ ਵੱਧ ਉਹਦੀ ਆਤਮਾ ਨੂੰ, ਉਹਦੇ ਪਰਿਵਾਰ ਨੂੰ, ਉਹਦੇ ਸ਼ੁਭਚਿੰਤਕ, ਉਹਦੇ ਫੈਨਸ ਨੂੰ ਹਮੇਸ਼ਾ ਖੁਸ਼ ਰਹਿਣ। ਬਹੁਤ ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
कुछ पाकर खोना है, कुछ खोकर पाना है, जिंदगी का मतलब तो आना और जाना है। आंखों में समुंदर है, आशाओं का पानी है, जिंदगी और कुछ भी नहीं, तेरी मेरी कहानी है। जिंदगी और कुछ भी नहीं, तेरी मेरी कहानी है। I feel very sad.
ਠੀਕ ਆ, ਨਹੀਂ ਮੈਂ ਤਾਂ ਛੱਡ ਦਿੱਤਾ ਸੀ ਹੁਣ, ਮ, ਕਿਉਂਕਿ ਹੁਣ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਡਿਫਰੈਂਟ ਤਰੀਕੇ ਨਾਲ ਅਸੀਂ ਜੀਂਦੇ ਹਾਂ। ਹਾਸਿਆਂ ਦੀ ਪਟਾਰੀ ਹੁਣ ਨਾ ਖੁੱਲ੍ਹੇਗੀ, ਹਾਸਿਆਂ ਦੀ ਪਟਾਰੀ ਹੁਣ ਨਾ ਖੁੱਲ੍ਹੇਗੀ, ਯਾਦ ਤੇਰੀ ਚਤਰਿਆ ਕਦੇ ਨਾ ਭੁੱਲੇਗੀ। ਤੇਰੇ ਜਿਹਾ ਅਦਾਕਾਰ ਵਿਰਲਾ ਹੀ ਹੁੰਦਾ ਏ, ਮਰ ਕੇ ਵੀ ਜੋ ਸਦਾ ਲਈ ਰਹਿੰਦਾ ਜਿੰਦਾ ਏ। ਮਿਸ਼ਰੀ ਵਾਂਗੂ ਤੇਰੀ ਕਾਮੇਡੀ ਘੁੱਲੇਗੀ, ਯਾਦ ਤੇਰੀ ਚਤਰਿਆ ਕਦੇ ਨਾ ਭੁੱਲੇਗੀ।
ਬਹੁਤ ਅੱਛਾ, ਬਹੁਤ ਅੱਛਾ।
ਲੋਕਾਂ ਤੈਨੂੰ ਦਿਲ ਚੋਂ ਕਦੇ ਭੁਲਾਉਣਾ ਨਹੀਂ, ਲੋਕਾਂ ਤੈਨੂੰ ਦਿਲ ਚੋਂ ਕਦੇ ਭੁਲਾਉਣਾ ਨਹੀਂ, ਤੂੰ ਤਾਂ ਉੱਥੇ ਤੁਰ ਗਿਆ ਜਿੱਥੋਂ ਆਉਣਾ ਨਹੀਂ।
ਜੀ। ਓ।
ਵਿਛੋੜੇ ਦੇ ਵਿੱਚ ਅੱਖ ਦਿਓਲ ਦੀ ਡੁੱਲੇਗੀ, ਯਾਦ ਤੇਰੀ ਚਤਰਿਆ ਕਦੇ ਨਾ ਭੁੱਲੇਗੀ, ਯਾਦ ਤੇਰੀ ਚਤਰਿਆ ਕਦੇ ਨਾ ਭੁੱਲੇਗੀ। ਮੈਂ ਪਰਮਾਤਮਾ ਅੱਗੇ ਅਰਦਾਸ ਇਹੀ ਕਰਦਾ ਵੀ ਪਰਮਾਤਮਾ ਇਹੋ ਜਿਹੇ ਕਲਾਕਾਰਾਂ ਨੂੰ ਬਾਰ-ਬਾਰ ਇਸ ਦੁਨੀਆ ਦੇ ਵਿੱਚ ਭੇਜੀਂ ਤਾਂ ਕਿ ਲੋਕਾਂ ਦੇ ਚਿਹਰਿਆਂ ਦੇ ਉੱਤੇ ਉਹ ਖੁਸ਼ੀ ਲਿਆ ਸਕਣ। ਬਹੁਤ ਬਹੁਤ ਸ਼ੁਕਰੀਆ ਜੀ, thank you.
ਜੀ, ਅੱਜ ਦੇ ਇਸ ਗਮਗੀਨ ਮਾਹੌਲ ਵਿੱਚ ਆਪਾਂ ਸਾਰੇ ਇਕੱਠੇ ਹੋਏ ਹਾਂ। ਸੋ ਮੈਂ ਅੱਜ ਸਵੇਰੇ ਹੀ ਮੇਰੇ ਦਿਮਾਗ ਵਿੱਚ ਆਇਆ ਤੇ ਇੱਕ ਮੈਂ jaswinder bhalla ਤੇ ਇੱਕ ਕਵਿਤਾ ਲਿਖਿਆ, ਕਵਿਤਾ ਲਿਖੀ ਤੋਂ ਸੁਣਾ ਰਿਹਾ।
ਸੋ ਇਹ ਹੈ ਜੀ ਛਣਕਾਟਿਆਂ ਦਾ ਸਰਦਾਰ।
ਹਾਂਜੀ। ਜੀ।
ਹਾਸਿਆਂ ਦਾ ਸਰਦਾਰ ਤੁਰ ਗਿਆ, ਛੱਡ ਯਾਰਾਂ ਨੂੰ ਯਾਰ ਤੁਰ ਗਿਆ। ਹਾਸਿਆਂ ਦਾ ਸਰਦਾਰ ਤੁਰ ਗਿਆ, ਛੱਡ ਯਾਰਾਂ ਨੂੰ ਯਾਰ ਤੁਰ ਗਿਆ। ਨੀਲੂ ਬਾਲਾ ਰੋਣ ਪਿਆਰੇ, ਕਈ ਦਹਾਕੇ ਨਾਲ ਗੁਜ਼ਾਰੇ। ਨੀਲੂ ਬਾਲਾ ਰੋਣ ਪਿਆਰੇ, ਕਈ ਦਹਾਕੇ ਨਾਲ ਗੁਜ਼ਾਰੇ। ਲੁੱਟ ਕੇ ਦਿਲ ਦਿਲਦਾਰ ਤੁਰ ਗਿਆ, ਹਾਸਿਆਂ ਦਾ ਸਰਦਾਰ ਤੁਰ ਗਿਆ।
ਵਾਹ ਵਾਹ, ਬਹੁਤ ਵਧੀਆ ਜੀ, ਬਹੁਤ ਵਧੀਆ, ਵੈਰੀ ਗੁੱਡ।
ਬਹੁਤ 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 ਅੱਛਾ।
ਉਹਦੀ ਵਾਈਫ ਦਾ ਨਾਮ ਪਰਮਦੀਪ ਹੈ। ਪਰਮਦੀਪ ਦੇ ਸਿਰ ਦਾ ਸਾਈਂ, ਪਰਮਦੀਪ ਦੇ ਸਿਰ ਦਾ ਸਾਈਂ, ਰਹਿੰਦਾ ਸੀ ਜੋ ਬਣ ਪਰਛਾਈ। ਪਰਮਦੀਪ ਦੇ ਸਿਰ ਦਾ ਸਾਈਂ, ਰਹਿੰਦਾ ਸੀ ਜੋ ਬਣ ਪਰਛਾਈ। ਅੱਜ ਕਰਕੇ ਜਾਨ ਨਿਸਾਰ ਤੁਰ ਗਿਆ, ਹਾਸਿਆਂ ਦਾ ਸਰਦਾਰ ਤੁਰ ਗਿਆ। ਪੁੱਤ ਪੁਖਰਾਜ ਦਾ ਸੂਰਜ ਢਲਿਆ, ਪੁੱਤ ਪੁਖਰਾਜ ਦਾ ਸੂਰਜ ਢਲਿਆ, ਪੰਜ ਤੱਤਾਂ ਵਿੱਚ ਬਾਪ ਜਾ ਰਲਿਆ। ਪੁੱਤ ਪੁਖਰਾਜ ਦਾ ਸੂਰਜ ਢਲਿਆ, ਪੰਜ ਤੱਤਾਂ ਵਿੱਚ ਬਾਪ ਜਾ ਰਲਿਆ, ਕਿ ਛੱਡ ਕੇ ਪਾਲਣਹਾਰ ਤੁਰ ਗਿਆ, ਛੱਡ ਕੇ ਪਾਲਣਹਾਰ ਤੁਰ ਗਿਆ, ਹਾਸਿਆਂ ਦਾ ਸਰਦਾਰ ਤੁਰ ਗਿਆ।
ਵਾਹ ਵਾਹ, ਬਹੁਤ ਵਧੀਆ ਜੀ।
ਨਾਲ ਹੀ ਲੈ ਗਿਆ, ਨਾਲ ਹੀ ਲੈ ਗਿਆ, ਨਾਲ ਹੀ ਲੈ ਕੇ ਉੱਡ ਗਿਆ ਹਾਸੇ, ਨਾਲ ਹੀ ਲੈ ਕੇ ਉੱਡ ਗਿਆ ਹਾਸੇ, ਹੁਣ ਨਹੀਂ ਸੁਣਨੇ ਮੁੜ ਛਣਕਾਟੇ।
ਜੀ।
ਨਾਲ ਹੀ ਲੈ ਕੇ ਉੱਡ ਗਿਆ ਹਾਸੇ, ਹੁਣ ਨਹੀਂ ਸੁਣਨੇ ਮੁੜ ਛਣਕਾਟੇ। ਛਣਕਾਟਿਆਂ ਦਾ ਫਨਕਾਰ ਤੁਰ ਗਿਆ, ਹਾਸਿਆਂ ਦਾ ਸਰਦਾਰ ਤੁਰ ਗਿਆ।
ਕਿਆ ਬਾਤ ਹੈ,
ਤੋ ਆਖਰੀ ਪੈਰਾ ਜੀ, ਆਖਰੀ ਹੈ।
ਬਹੁਤ ਅੱਛਾ, ਬਹੁਤ ਜੀ।
ਤੂੰ ਤੂੰ ਮਨ ਸੁਖਮੰਦਰ ਰੱਬ ਦਾ ਭਾਣਾ, ਤੂੰ ਮਨ ਸੁਖਮੰਦਰ ਰੱਬ ਦਾ ਭਾਣਾ, ਇੱਕ ਦਿਨ ਅਸਾਂ ਵੀ ਉੱਥੇ ਜਾਣਾ।
ਜੀ। ਜੀ।
ਤੂੰ ਮਨ ਸੁਖਮੰਦਰ ਰੱਬ ਦਾ ਭਾਣਾ, ਇੱਕ ਦਿਨ ਅਸਾਂ ਵੀ ਉੱਥੇ ਜਾਣਾ, ਜਿੱਥੇ ਸਾਡਾ ਯਾਰ ਤੁਰ ਗਿਆ, ਹਾਸਿਆਂ ਦਾ ਸਰਦਾਰ ਤੁਰ ਗਿਆ, ਹਾਸਿਆਂ ਦਾ ਸਰਦਾਰ ਤੁਰ ਗਿਆ, ਛੱਡ ਯਾਰਾਂ ਦਾ ਯਾਰ ਤੁਰ ਗਿਆ।
ਕਿਆ ਬਾਤ, ਬਹੁਤ ਵਧੀਆ,
ਮਿਹਰਬਾਨੀ।
ਬਹੁਤ ਵਧੀਆ।